ਸੰਤ ਰਾਮਪਾਲ ਦੇ ਸਮਰਥਕ ਆਪਣੇ ਘਰਾਂ ਨੂੰ ਵਾਪਸ ਪਰਤਣਾ ਸ਼ੁਰੂ ਹੋ ਗਏ ਨੇ। ਜੀਂਦ ਰੇਲਵੇ ਸਟੇਸ਼ਨ ਪਹੁੰਚੇ ਕੁਝ ਸਮਰਥਕਾਂ ਨੇ ਆਪਣੀ ਹੱਡ ਬੀਤੀ ਬਿਆਨ ਕੀਤੀ। ਉਹਨਾਂ ਨੇ ਕਿਹਾ ਕਿ ਆਸ਼ਰਮ ਦੇ ਤਿੰਨਾਂ ਗੇਟਾਂ ਨੂੰ ਤਾਲੇ ਲਗਾਏ ਗਏ ਸਨ ਅਤੇ ਉਹਨਾਂ ਨੂੰ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾ ਰਿਹਾ। ਭੁੱਖੇ ਭਾਣੇ ਉਹਨਾਂ ਨੂੰ ਅੰਦਰ ਜ਼ਬਰਦਸਤੀ ਰੋਕਿਆ ਗਿਆ ਸੀ। ਜ਼ਿਆਦਾਤਰ ਲੋਕ ਯੂਪੀ, ਮਹਾਰਾਸ਼ਟਰ, ਰਾਜਸਥਾਨ ਤੇ ਦਿੱਲੀ ਦੇ ਨਾਲ ਸੰਬੰਧਿਤ ਨੇ। ਬਾਹਰ ਆਏ ਲੋਕਾਂ ਨੇ ਆਪਣੀ ਹੱਡ ਬੀਤੀ ਸੁਣਾਈ। ਹਾਲਾਂਕਿ ਇਸ ਤੋਂ ਤਿੰਨ ਚਾਰ ਦਿਨ ਪਹਿਲਾਂ ABP Sanjha ਨੇ ਇੱਕ ਸਮਰਥਕ ਦੇ ਨਾਲ ਗੱਲਬਾਤ ਕੀਤੀ ਸੀ, ਉਸ ਨੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਨੂੰ ਜ਼ਬਰਦਸਤੀ ਰੋਕਿਆ ਗਿਆ। ਪਰ ਹੁਣ ਸਮਰਥਕ ਜੋ ਆਪਣੀ ਹੱਡ ਬੀਤੀ ਬਿਆਨ ਕਰ ਰਹੇ ਨੇ, ਉਹਨਾਂ ਨੇ ਇੱਕ ਨਵਾਂ ਖੁਲਾਸਾ ਕੀਤਾ ਹੈ, ਜਿਸ ਦੇ ਤਹਿਤ ਆਸ਼ਰਮ ਦੇ ਤਿੰਨਾਂ ਗੇਟਾਂ ਨੂੰ ਤਾਲੇ ਲਗਾਏ ਗਏ ਸੀ। ਜ਼ਬਰਨ ਰੋਕਿਆ ਗਿਆ ਸੀ ਇਹਨਾਂ ਲੋਕਾਂ ਨੂੰ ਕਿ ਕੁਝ ਹੋਰ ਦਿਨ ਠਹਿਰ ਜਾਣ, ਪੁਲਿਸ ਦੇ ਉੱਤੇ ਤਾਂ ਜੋ ਦਬਾਅ ਬਣਿਆ ਰਵੇ ਕਿ ਵੱਡੀ ਗਿਣਤੀ ਦੇ ਵਿੱਚ ਆਸ਼ਰਮ ਦੇ ਵਿੱਚ ਆਮ ਜਨਤਾ ਮੌਜੂਦ ਹੈ ਅਤੇ ਪੁਲਿਸ ਨੂੰ ਕਾਰਵਾਈ ਕਰਨ ਦੇ ਵਿੱਚ ਦਿੱਕਤ ਆਵੇ। ਇਸੇ ਦੇ ਚੱਲਦਿਆਂ ਆਸ਼ਰਮ ਪ੍ਰਬੰਧਕਾਂ ਨੇ ਤਿੰਨੋਂ ਗੇਟਾਂ ਤੇ ਤਾਲੇ ਲਗਾਏ ਸਨ ਅਤੇ ਜ਼ਬਰਨ ਇਹਨਾਂ ਲੋਕਾਂ ਨੂੰ ਅੰਦਰ ਠਹਿਰਨ ਲਈ ਕਿਹਾ ਜਾ ਰਿਹਾ ਸੀ।